ਰਾਜਧਾਨੀ ਦਿੱਲੀ ਦੇ ਵਿੱਚ ਦੇਰ ਰਾਤ ਇੱਕ ਵੱਡਾ ਬਲਾਸਟ ਹੁੰਦਾ ਹੈ, ਜਿਸ ਦੇ ਵਿੱਚ ਕਈ ਕੀਮਤੀ ਜਾਨਾਂ ਜਾਂਦੀਆਂ ਨੇ। ਹਾਲਾਂਕਿ ਇਸ ਬਲਾਸਟ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਹਾਈ ਅਲਰਟ ਹੈ। ਹਾਈ ਅਲਰਟ ਦੇ ਚੱਲਦੇ ਲਗਾਤਾਰ ਚੈਕਿੰਗ ਹੋ ਰਹੀ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਵੀ ਦਿਖਾ ਰਿਹਾ ਕਿ ਜਦੋਂ ਲਾਲ ਕਿਲੇ ਦੇ ਕੋਲ ਇੱਕ ਗੱਡੀ ਦੇ ਵਿੱਚ ਬਲਾਸਟ ਹੁੰਦਾ, ਹਾਲਾਂਕਿ ਇਸ ਦੇ ਪਿੱਛੇ ਕਾਰਨ ਕੀ ਉਹ ਹਾਲੇ ਜਾਂਚ ਦਾ ਜਿਹੜਾ ਵਿਸ਼ਾ ਹੈ, ਜਾਂਚ ਹਾਲੇ ਸਾਹਮਣੇ ਨਹੀਂ ਆਈ ਹੈ ਕਿ ਆਖਿਰਕਾਰ ਇਹ ਬਲਾਸਟ ਕਿਵੇਂ ਹੋਇਆ, ਕਿਉਂ ਹੋਇਆ, ਕਿਸ ਨੇ ਕਰਵਾਇਆ। ਤੇ ਉਸ ਤੋਂ ਬਾਅਦ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ, ਕਈ ਕੀਮਤੀ ਜਾਨਾਂ ਜਾਣ ਦੀ ਵੀ ਖਬਰ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਗੱਡੀ ਵਿੱਚੋਂ ਕਈ ਬਾਡੀਜ਼ ਮਿਲੀਆਂ, ਆਸ-ਪਾਸ ਜਿਹੜੇ ਲੋਕ ਸੀਗੇ ਉਹ ਵੀ ਕਈ ਨੁਕਸਾਨੇ ਗਏ ਨੇ। ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਦੇਸ਼ ਦੇ ਵਿੱਚ ਮਾਹੌਲ ਜਿਹੜਾ ਜ਼ਰੂਰ ਤਣਾਅਪੂਰਨ ਬਣਿਆ ਹੈ, ਲੇਕਿਨ ਉਸ ਦੇ ਨਾਲ ਨਾਲ ਪੂਰੇ ਦੇਸ਼ ਦੇ ਵਿੱਚ ਹਾਈ ਅਲਰਟ ਲੱਗ ਗਿਆ ਹੈ। ਉਸ ਦੇ ਵਿੱਚ ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਲਗਾਤਾਰ ਚੈਕਿੰਗ ਚੱਲ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ ਪੰਜਾਬ ਦੇ ਵਿੱਚ ਵੀ ਪ੍ਰਸ਼ਾਸਨ ਵੱਲੋਂ ਲਗਾਤਾਰ ਚੈਕਿੰਗ ਹੋ ਰਹੀ ਹੈ। ਹਰ ਇੱਕ ਗੱਡੀ ਚੈਕਿੰਗ ਹੋ ਰਹੀ ਹੈ, ਹਰ ਇੱਕ ਸ਼ਖਸ ਦੀ ਚੈਕਿੰਗ ਹੋ ਰਹੀ ਹੈ। ਤੇ ਇਸ ਤੋਂ ਬਾਅਦ ਇੱਕ ਸੁਨੇਹਾ ਇਹ ਵੀ ਦਿੱਤਾ ਗਿਆ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਲੇਕਿਨ ਜੇਕਰ ਤੁਹਾਨੂੰ ਕੋਈ ਵੀ ਸ਼ੱਕੀ ਵਸਤੂ ਮਿਲਦੀ ਹੈ ਜਾਂ ਕੋਈ ਸ਼ੱਕੀ ਇਨਸਾਨ ਤੇ ਕੋਈ ਸ਼ੱਕ ਤੁਹਾਨੂੰ ਦਿਖਦਾ ਹੈ, ਤੁਸੀਂ ਪ੍ਰਸ਼ਾਸਨ ਨਾਲ ਸੰਪਰਕ ਕਰੋ ਤਾਂ ਕਿ ਜਿਹੜੀ ਇਸ ਦੀ ਜਾਣਕਾਰੀ ਉਹ ਪ੍ਰਸ਼ਾਸਨ ਨੂੰ ਜ਼ਰੂਰ ਦਿਓ। ਕਿਉਂਕਿ ਦੇਰ ਰਾਤ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ, ਇੱਕ ਬਲਾਸਟ ਦੀ ਖਬਰ ਸਾਹਮਣੇ ਆਉਂਦੀ, ਜੇਕਰ ਅਸੀਂ ਇੱਕ ਖਬਰ ਦੀ ਜ਼ਿਕਰ ਕਰ ਲਈਏ, ਕੱਲ੍ਹ ਵੀ ਸਾਡੇ ਕੋਲ ਇੱਕ ਖਬਰ ਸਾਹਮਣੇ ਆਈ ਸੀ ਕਿ ਫਰੀਦਾਬਾਦ ਦੇ ਵਿੱਚੋਂ ਇੱਕ ਡਾਕਟਰ ਨੂੰ, ਇੱਕ ਕਸ਼ਮੀਰੀ ਡਾਕਟਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ 350 ਕਿਲੋ ਜਿਹੜਾ ਹੈ ਉਹ RDX ਬਰਾਮਦ ਹੋਇਆ। ਉਸ ਤੋਂ ਬਾਅਦ ਹਥਿਆਰ, ਜਿਹੜੇ ਵੱਡੇ ਹਥਿਆਰ ਸੀਗੇ AK-47, ਉਹ ਵੀ ਬਰਾਮਦਗੀ ਹੋਈ ਹੈ। ਦੱਸਿਆ ਜਾ ਰਿਹਾ ਸੀਗਾ ਕਿ ਕੋਈ ਵੱਡਾ ਹਾਦਸਾ ਹੋ ਸਕਦਾ ਸੀਗਾ, ਲੇਕਿਨ ਕੀ ਇਸ ਜਿਹੜਾ RDX ਜਿਹੜਾ ਕੱਲ੍ਹ ਫਰੀਦਾਬਾਦ ਤੋਂ ਇੱਕ ਡਾਕਟਰ ਨੂੰ ਗ੍ਰਿਫਤਾਰ ਕੀਤਾ ਗਿਆ, ਜਾਂ ਇਸ ਦਾ ਉਸ ਦੇ ਨਾਲ ਕੋਈ ਤਾਲੁਕ ਸੀਗਾ ਜਾਂ ਕੀ ਸੀਗਾ, ਇਹ ਹਾਲੇ ਜਿਹੜਾ ਜਾਂਚ ਦਾ ਵਿਸ਼ਾ ਹੈ। ਕਿਉਂਕਿ ਇਹਦੀ ਹਾਲੇ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਜਿਹੜਾ ਬਲਾਸਟ ਹੋਇਆ ਕਿਉਂ ਹੋਇਆ, ਕਿੱਦਾਂ ਹੋਇਆ, ਕਿਵੇਂ ਹੋਇਆ। ਲੇਕਿਨ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਜਿਹੜਾ ਉਹ ਹਾਈ ਅਲਰਟ ਆ ਗਿਆ ਹੈ ਤੇ ਚੈਕਿੰਗ ਜਿਹੜੀ ਹੈ, ਚੈਕਿੰਗ ਅਭਿਆਨ ਜਿਹੜਾ ਪੂਰੇ ਦੇਸ਼ ਵਿੱਚ ਚੱਲ ਗਿਆ ਹੈ। ਪੰਜਾਬ ਦੇ ਵਿੱਚ ਵੀ ਲਗਾਤਾਰ ਚੈਕਿੰਗ ਚੱਲ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਜਦੋਂ ਦੇਰ ਰਾਤ ਇਹ ਚੈਕਿੰਗ ਹੋਣੀ ਸ਼ੁਰੂ ਹੁੰਦੀ, ਜਦੋਂ ਦੇਰ ਰਾਤ ਇਹ ਖਬਰ ਸਾਹਮਣੇ ਆਉਂਦੀ, ਉਸ ਤੋਂ ਬਾਅਦ ਹਾਈ ਅਲਰਟ ਲੱਗ ਜਾਂਦਾ। ਹਾਈ ਅਲਰਟ ਦੇ ਚੱਲਦੇ ਪੂਰੇ ਸੂਬੇ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਜਿਹੜੀ ਇਹ ਚੈਕਿੰਗ ਅਭਿਆਨ ਚੱਲ ਰਿਹਾ, ਹਾਈ ਅਲਰਟ ਜਿਹੜਾ ਚੱਲ ਪਿਆ ਕਿ ਆਖਿਰਕਾਰ ਚੈਕਿੰਗ ਕੀਤੀ ਜਾਏ ਹਰ ਇੱਕ ਗੱਡੀ ਦੀ, ਹਰ ਇੱਕ ਸ਼ੱਕੀ ਵਸਤੂ ਜਿਹੜੀ ਜੇਕਰ ਤੁਹਾਨੂੰ ਦਿਖਦੀ ਹੈ ਤਾਂ ਉਸ ਦੀ ਜਾਣਕਾਰੀ ਜਿਹੜੀ ਉਹ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਓ।
ਦੇਖੋ, ਇਹ ਸਾਡਾ ਟੀ ਪੁਆਇੰਟ ਟਹਿਣਾ ਨਾਕਾ ਹੈਗਾ ਡਿਸਟ੍ਰਿਕਟ ਫਰੀਦਕੋਟ ਦਾ, ਜਿੱਥੇ ਕਿ ਰੂਟੀਨ ਵਿੱਚ ਵੀ 24 ਆਵਰ ਰਾਊਂਡ ਦਾ ਕਲੌਕ ਇੱਥੇ ਨਾਕਾਬੰਦੀ ਕੀਤੀ ਜਾਂਦੀ ਰਹਿੰਦੀ ਹੈ ਔਰ ਵਹੀਕਲਸ ਦੀ ਚੈਕਿੰਗ ਹੁੰਦੀ ਰਹਿੰਦੀ ਹੈ। ਬਟ ਅੱਜ ਕੁਝ ਖਾਸ ਡਾਇਰੈਕਸ਼ਨਸ ਦੇ ਨਾਲ, ਜੋ ਡਾਇਰੈਕਸ਼ਨ ਸਾਨੂੰ ਮਾਨਯੋਗ ਸਾਡੇ ਸੀਨੀਅਰ ਕਪਤਾਨ ਪੁਲਿਸ ਫਰੀਦਕੋਟ ਡਾਕਟਰ ਪ੍ਰਗਿਆ ਜੈਨ IPS ਜੀ ਨੇ ਦਿੱਤੇ ਨੇ, ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇੱਥੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਜਿੱਥੇ ਕਿ ਆਉਣ ਜਾਣ ਵਾਲੇ ਵਹੀਕਲਸ ਦੀ ਥੋਰੋਲੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਜਿਸ ਤਰ੍ਹਾਂ ਅਲਰਟ ਪੰਜਾਬ ਤੇ ਇੱਦਾਂ ਪਬਲਿਕ ਕਿਵੇਂ ਸਹਿਯੋਗ ਕਰੇ? ਪਬਲਿਕ ਨੂੰ ਕੋਈ ਘਬਰਾਉਣ ਦੀ ਲੋੜ ਤਾਂ ਨਹੀਂ?
ਨਹੀਂ, ਬਿਲਕੁਲ ਕਿਸੇ ਤਰ੍ਹਾਂ ਦੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਬਟ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਜੇਕਰ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਵਸਤੂ ਉੱਪਰ, ਵਹੀਕਲ ਉੱਪਰ ਕੋਈ ਸ਼ੱਕ ਸ਼ੁਬਾ ਪੈਦਾ ਹੁੰਦਾ ਤਾਂ ਉਸ ਦੀ ਤੁਰੰਤ ਸੂਚਨਾ ਆਪਣੇ ਕੰਟਰੋਲ ਰੂਮ ਤੇ ਜਾਂ ਨੇੜੇ ਦੇ ਪੁਲਿਸ ਥਾਣੇ ਜਾਂ ਨਾਕੇ ਤੇ ਕਿਤੇ ਵੀ ਦੇ ਸਕਦੀ ਹੈ।